ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅਲਫ ਪੰਜਾਬੀ ਕਹਾਣੀਆਂ ਚੈਨਲ ਤੇ। ਹਾਂਜੀ ਦੋਸਤੋ, ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨਾ, ਜੇ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰਨਾ ਤੇ ਆਪਣੇ ਕੀਮਤੀ ਵਿਚਾਰ comment ਬਾਕਸ ਵਿੱਚ ਜ਼ਰੂਰ ਰੱਖਣੇ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਸੁਨੀਤਾ, ਤੈਨੂੰ ਸ਼ਰਮ ਨਹੀਂ ਆਉਂਦੀ? ਆਪਦੀ ਨਨਾਣ ਨੂੰ ਮੁੰਡਾ ਹੋਣ ਦੀ ਖੁਸ਼ੀ ਵਿੱਚ ਇਹ ਦਿੱਤਾ ਹੈ। ਉਹ ਜਾ ਕੇ ਆਪਣੀ ਸੱਸ ਨੂੰ ਕੀ ਦਿਖਾਊਗੀ? ਆਪਦੇ ਸਹੁਰੇ ਪਰਿਵਾਰ ਨੂੰ ਕੀ ਦਿਖਾਊਗੀ ਜਾ ਕੇ? ਪੂਰੇ ਅੱਠ ਮਹੀਨੇ ਸੰਭਾਲ ਕੇ ਗਈ ਆ ਤੈਨੂੰ ਤੇ ਤੂੰ ਉਸ ਨੂੰ ਸਿਰਫ ਦੋ ਚਾਂਦੀ ਦੀਆਂ ਚੂੜੀਆਂ ਤੇ ਦੋ ਸੂਟ ਹੀ ਦਿੱਤੇ ਨੇ। ਐਨੇ ਗਹਿਣੇ ਰੱਖੇ ਆ, ਇੰਨੇ ਸੋਹਣੇ ਸੋਹਣੇ ਕੱਪੜੇ ਆ, ਹੋਰ ਚੀਜ਼ਾਂ ਬਥੇਰੀਆਂ ਨੇ, ਕੁਝ ਹੋਰ ਦੇ ਦਿੰਦੀ। ਦੋ ਸੂਟ ਦਿੰਦੀ ਨੂੰ ਸ਼ਰਮ ਨਹੀਂ ਆਈ ਤੈਨੂੰ? ਹਾਂਜੀ ਮੰਮੀ ਜੀ, ਬਿਲਕੁਲ ਸ਼ਰਮ ਨਹੀਂ ਆਈ। ਮੈਨੂੰ ਸੰਭਾਲਿਆ ਹੀ ਕੀ ਹੈ ਦੀਦੀ ਨੇ? ਅੱਠ ਮਹੀਨੇ ਹੋ ਗਏ ਇੱਥੇ ਆਈ ਨੂੰ ਬਹਾਨਾ ਬਣਾ ਕੇ ਕਿ ਮੈਂ ਆਪਣੀ ਭਾਬੀ ਦੀ ਦੇਖਭਾਲ ਕਰਨ ਜਾ ਰਹੀ ਹਾਂ, ਪਰ ਆਪਣੇ ਆਪ ਨੂੰ ਆਰਾਮ ਕਰਨ ਤੋਂ ਬਿਨਾਂ, ਖਾਣ ਪੀਣ ਤੋਂ ਬਿਨਾਂ ਹੋਰ ਕੀ ਕੀਤਾ ਦੀਦੀ ਨੇ ਮੇਰੇ ਲਈ? ਤੁਸੀਂ ਦੱਸੋ ਮੰਮੀ ਜੀ, ਕੀ ਕੀਤਾ ਮੇਰੇ ਲਈ? ਜਿੰਨਾ ਮੈਨੂੰ ਸੰਭਾਲਿਆ ਓਨਾ ਮੈਂ ਉਸ ਨੂੰ ਦੇ ਦਿੱਤਾ। ਇਸ ਤੋਂ ਜ਼ਿਆਦਾ ਮੈਂ ਉਸ ਨੂੰ ਕੁਝ ਹੋਰ ਨਹੀਂ ਦੇ ਸਕਦੀ। ਜੇ ਤੁਸੀਂ ਕੁਝ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਕੋਲੋਂ ਦੇ ਸਕਦੇ ਹੋ, ਮੇਰੇ ਕੋਲ ਕੁਝ ਨਹੀਂ ਹੈ ਹੋਰ ਇਸ ਨੂੰ ਦੇਣ ਲਈ। ਇੰਨਾ ਕਹਿ ਕੇ ਸੁਨੀਤਾ ਆਪਣੇ ਕਮਰੇ ਵਿੱਚ ਚਲੀ ਗਈ। ਸ਼ਰਦਾ ਆਪਣੀ ਨੂੰਹ ਦੇ ਮੂੰਹ ਵੱਲ ਦੇਖਦੀ ਰਹਿ ਗਈ ਤੇ ਉਸਨੂੰ ਸਮਝ ਨਹੀਂ ਆ ਰਿਹਾ ਸੀ ਕਿ ਅਚਾਨਕ ਸੁਨੀਤਾ ਨੂੰ ਕੀ ਹੋ ਗਿਆ, ਇਸ ਤਰ੍ਹਾਂ ਕਿਉਂ ਬੋਲ ਰਹੀ ਹੈ। ਇਹ ਏਦਾਂ ਦੀ ਤਾਂ ਨਹੀਂ ਸੀ। ਇੰਨੇ ਨੂੰ ਅੰਜਲੀ ਦੋਵੇਂ ਸੂਟ ਹੱਥ ਵਿੱਚ ਚੱਕੀ ਅੱਖਾਂ ਵਿੱਚ ਹੰਝੂ ਲੈ ਕੇ ਖੜ੍ਹੀ ਸੀ। ਮੰਮੀ, ਇਹ ਕੀ ਹੈ? ਇਹ ਦੋ ਸੂਟ ਲੈ ਕੇ ਜਾਊਂਗੀ ਮੈਂ ਆਪਣੇ ਸਹੁਰੇ ਘਰ, ਸਾਰਿਆਂ ਨੂੰ ਦਿਖਾਊਂਗੀ ਕਿ ਮੇਰੀ ਭਾਬੀ ਨੇ ਮੈਨੂੰ ਦੋ ਹੀ ਸੂਟ ਦਿੱਤੇ ਨੇ ਮੁੰਡਾ ਹੋਣ ਦੀ ਖੁਸ਼ੀ ਵਿੱਚ। ਮੰਮੀ, ਮੇਰੀ ਸਹੁਰੇ ਘਰ ਵਿੱਚ ਕੀ ਇੱਜ਼ਤ ਰਹੂ? ਮੇਰੀ ਸੱਸ ਮੈਨੂੰ ਕੀ ਕਹੂ? ਮੇਰੀ ਨਨਾਣ ਤੇ ਮੇਰੀ ਜਠਾਣੀ ਮੈਨੂੰ ਕੀ ਕਹਿਣਗੀਆਂ? ਐਡਾ ਵੱਡਾ ਪਰਿਵਾਰ ਹੈ ਮੰਮੀ, ਮੇਰਾ ਤਾਂ ਨੱਕ ਵੱਢਿਆ ਜਾਊਗਾ। ਮੰਮੀ, ਮੈਨੂੰ ਸਾਰੀ ਜ਼ਿੰਦਗੀ ਤਾਨੇ ਮਿਹਣੇ ਸੁਣਨੇ ਪੈਣਗੇ। ਮੇਰੀ ਜਠਾਣੀ ਜਦੋਂ ਵੀ ਪੇਕੇ ਜਾਂਦੀ ਹੈ ਤਾਂ ਉਹ ਤਾਂ ਇੰਨਾ ਸਮਾਨ ਬੈਗ ਭਰ ਭਰ ਕੇ ਲੈ ਕੇ ਆਉਂਦੀ ਹੈ। ਮੇਰੀ ਜਠਾਣੀ ਦੀ ਭਾਬੀ ਨੇ ਤਾਂ ਉਸ ਨੂੰ ਇੱਕ ਵਾਰ ਸੋਨੇ ਦੀਆਂ ਵਾਲੀਆਂ ਵੀ ਕਰਵਾ ਕੇ ਦਿੱਤੀਆਂ ਸੀ। ਕੱਪੜੇ ਅਲੱਗ ਤੋਂ ਬਹੁਤ ਸੋਹਣੇ ਸੋਹਣੇ ਕੱਪੜੇ ਦਿੰਦੇ ਨੇ ਉਹਦੇ ਪੇਕੇ ਤਾਂ, ਤੇ ਉਹ ਕਿੰਨੀ ਖੁਸ਼ੀ-ਖੁਸ਼ੀ ਨਾਲ ਸਾਰਿਆਂ ਨੂੰ ਸਾਰੀਆਂ ਚੀਜ਼ਾਂ ਦਿਖਾਉਂਦੀ ਹੈ ਤੇ ਮੈਂ ਅੱਠ ਮਹੀਨੇ ਭਾਬੀ ਨੂੰ ਸੰਭਾਲਣ ਤੋਂ ਬਾਅਦ ਜਾ ਕੇ ਕੀ ਦਿਖਾਊਂਗੀ? ਇਹ ਦੋ ਸੂਟ, ਉਹ ਵੀ ਪੁਰਾਣੇ ਜਿਹੇ। ਆਪਣੀ ਧੀ ਦੀਆਂ ਗੱਲਾਂ ਸੁਣ ਸਰਦਾ ਸੋਚਾਂ ਵਿੱਚ ਪੈ ਗਈ। ਉਸ ਨੂੰ ਹੁਣ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਉਸ ਨੂੰ ਤਾਂ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ ਕਿ ਸੁਨੀਤਾ ਮੁੰਡੇ ਹੋਣ ਦੀ ਖੁਸ਼ੀ ਵਿੱਚ ਅੰਜਲੀ ਨੂੰ ਇਹ ਦੋ ਸੂਟ ਹੀ ਦੇਵੇਗੀ।
ਅਸਲ ਵਿੱਚ ਜਦੋਂ ਸੁਨੀਤਾ ਪ੍ਰੈਗਨੈਂਟ ਹੋਈ ਤਾਂ ਸ਼ਰਧਾ ਜੀ ਨੇ ਇੱਕ ਮਹੀਨੇ ਬਾਅਦ ਹੀ ਆਪਣੀ ਧੀ ਅੰਜਲੀ ਨੂੰ ਬੁਲਾ ਲਿਆ ਸੀ। ਅੰਜਲੀ ਦੀ ਸੱਸ ਨੂੰ ਇਹ ਕਹਿ ਦਿੱਤਾ ਕਿ ਮੇਰੀ ਨੂੰਹ ਸੁਨੀਤਾ ਨੂੰ ਡਾਕਟਰ ਨੇ ਬੈੱਡ ਰੈਸਟ ਦੇ ਲਈ ਕਿਹਾ ਹੈ ਤੇ ਭੈਣ ਜੀ, ਫਿਰ ਇਹੋ ਜਿਹੇ ਟਾਈਮ ਵਿੱਚ ਤਾਂ ਇੱਕ ਨਣਦ ਹੀ ਆਪਣੀ ਭਾਬੀ ਨੂੰ ਸੰਭਾਲਦੀ ਹੈ। ਅੰਜਲੀ ਦੇ ਸਹੁਰੇ ਪਰਿਵਾਰ ਵਿੱਚ ਸੱਸ, ਨਨਾਣ ਤੇ ਜਠਾਣੀ ਸੀ। ਇਹ ਗੱਲ ਸੁਣਨ ਤੋਂ ਬਾਅਦ ਅੰਜਲੀ ਦੀ ਸੱਸ ਨੇ ਕਿਹਾ ਕਿ ਭੈਣ ਜੀ, ਹਜੇ ਤਾਂ ਇੱਕ ਮਹੀਨਾ ਹੀ ਹੋਇਆ ਹੈ, ਜਦੋਂ ਅੱਠਵਾਂ ਮਹੀਨਾ ਲੱਗ ਗਿਆ ਤਾਂ ਤੁਸੀਂ ਲੈ ਜਾਇਓ ਅੰਜਲੀ ਨੂੰ। ਪਰ ਸ਼ਰਧਾ ਨੇ ਜਾਣ ਬੁੱਝ ਕੇ ਝੂਠ ਬੋਲ ਦਿੱਤਾ ਕਿ ਡਾਕਟਰ ਨੇ ਤਾਂ ਬਿਲਕੁਲ ਬੈੱਡ ਰੈਸਟ ਕਿਹਾ ਹੈ, ਬਿਲਕੁਲ ਵੀ ਨਹੀਂ ਉੱਠਣਾ, ਕੋਈ ਕੰਮ ਨਹੀਂ ਕਰਨਾ। ਹੁਣ ਐਸੀ ਹਾਲਤ ਵਿੱਚ ਮੈਂ ਇਕੱਲੀ ਨਹੀਂ ਸੰਭਾਲ ਸਕਦੀ। ਜੇ ਨਨਾਣ ਨਹੀਂ ਭਾਬੀ ਨੂੰ ਸੰਭਾਲਣ ਆਊਗੀ ਤਾਂ ਹੋਰ ਕੌਣ ਆਊਗਾ ਭਲਾਂ ਦੀ? ਤੁਹਾਡਾ ਤਾਂ ਪਰਿਵਾਰ ਬਹੁਤ ਵੱਡਾ ਹੈ, ਤੁਹਾਨੂੰ ਕੰਮ ਕਰਨ ਵਿੱਚ ਕੋਈ ਪਰੇਸ਼ਾਨੀ ਨਹੀਂ ਆਵੇਗੀ, ਕਿਉਂਕਿ ਤੁਹਾਡੇ ਕੋਲ ਤੁਹਾਡੀ ਬੇਟੀ ਤੇ ਵੱਡੀ ਨੂੰਹ ਹੈ। ਮੈਂ ਇਕੱਲੀ ਸਾਰਾ ਘਰ ਨਹੀਂ ਸੰਭਾਲ ਸਕਦੀ। ਤੁਸੀਂ ਸੋਚ ਕੇ ਦੇਖੋ, ਮੇਰੀ ਨੂੰਹ ਇਹ ਕਹੂਗੀ ਕਿ ਨਣਦ ਹੁੰਦੇ ਹੋਏ ਵੀ ਨਨਾਣ ਨੇ ਮੈਨੂੰ ਇਸ ਹਾਲਤ ਵਿੱਚ ਨਹੀਂ ਸੰਭਾਲਿਆ। ਅੰਜਲੀ ਦੀ ਸੱਸ ਹੁਣ ਭਲਾਂ ਦੀ ਕੀ ਕਵੇ, ਇਹ ਸੁਣ ਕੇ ਉਹ ਚੁੱਪ ਕਰ ਗਈ ਤੇ ਅਗਲੇ ਦਿਨ ਉਹ ਅੰਜਲੀ ਨੂੰ ਉਸਦੇ ਪੇਕੇ ਘਰ ਭੇਜ ਦਿੰਦੀ ਹੈ। ਪੇਕੇ ਘਰ ਆ ਕੇ ਮਾਂ ਧੀ ਦੀ ਇੱਕ ਜੋੜੀ ਬਣ ਗਈ। ਸ਼ਰਧਾ ਨੇ ਤਾਂ ਝੂਠ ਬੋਲ ਕੇ ਆਪਣੀ ਧੀ ਨੂੰ ਬੁਲਾਇਆ ਸੀ, ਕਿਉਂਕਿ ਸਹੁਰੇ ਘਰ ਅੰਜਲੀ ਨੂੰ ਕੰਮ ਕਰਨਾ ਪੈਂਦਾ ਸੀ। ਸੁਨੀਤਾ ਨੂੰ ਕੋਈ ਦਿੱਕਤ ਨਹੀਂ ਸੀ ਤੇ ਨਾ ਹੀ ਡਾਕਟਰ ਨੇ ਉਸ ਨੂੰ ਬੈੱਡ ਰੈਸਟ ਕਿਹਾ ਸੀ, ਨਾ ਹੀ ਉਸ ਦੀ ਸਿਹਤ ਖਰਾਬ ਸੀ। ਪਰ ਫਿਰ ਵੀ ਸੁਨੀਤਾ ਦੀ ਬਿਮਾਰੀ ਦਾ ਝੂਠ ਬੋਲ ਕੇ ਸ਼ਰਧਾ ਨੇ ਅੰਜਲੀ ਨੂੰ ਸੱਤ ਮਹੀਨੇ ਪਹਿਲਾਂ ਹੀ ਬੁਲਾ ਲਿਆ। ਪਰ ਸੁਨੀਤਾ ਦੇ ਕੰਮਾਂ ਵਿੱਚ ਕੋਈ ਬਦਲਾਵ ਨਹੀਂ ਆਇਆ ਸੀ। ਅੰਜਲੀ ਦੇ ਆਉਣ ਨਾਲ ਉਹ ਜਿਵੇਂ ਪਹਿਲਾਂ ਕੰਮ ਕਰਦੀ ਸੀ, ਉਸੇ ਤਰ੍ਹਾਂ ਹੀ ਆਪਣੇ ਸਾਰੇ ਕੰਮ ਕਰਦੀ ਰਹੀ, ਜਾਂ ਕਹਿ ਲਵੋ ਕਿ ਅੰਜਲੀ ਦੇ ਆਉਣ ਨਾਲ ਉਸ ਦਾ ਕੰਮ ਹੋਰ ਵੱਧ ਗਿਆ ਸੀ, ਕਿਉਂਕਿ ਸ਼ਰਧਾ ਜੀ ਹਮੇਸ਼ਾ ਸੁਨੀਤਾ ਨੂੰ ਕਹਿ ਕੇ ਆਪਣੀ ਧੀ ਦੇ ਲਈ ਉਸਦੇ ਮਨਪਸੰਦ ਦਾ ਖਾਣਾ ਬਣਵਾਉਣ ਨੂੰ ਕਹਿੰਦੀ ਰਹਿੰਦੀ ਸੀ ਤੇ ਕਹਿ ਦਿੰਦੀ ਕਿ ਸੁਨੀਤਾ, ਹੁਣ ਤੂੰ ਆਪਣੀ ਨਣਦ ਦੀ ਜਿੰਨੀ ਸੇਵਾ ਕਰਨੀ ਹੈ ਕਰ ਲੈ, ਉਸ ਤੋਂ ਬਾਅਦ ਫਿਰ ਹੀ ਉਹ ਤੇਰੀ ਸੇਵਾ ਕਰੇਗੀ। ਸੁਨੀਤਾ ਨੂੰ ਇਸ ਹਾਲਤ ਵਿੱਚ ਤਕਲੀਫ ਵੀ ਬਹੁਤ ਹੁੰਦੀ ਸੀ, ਜਿਵੇਂ ਕਿ ਆਮ ਲੜਕੀਆਂ ਨੂੰ ਹੁੰਦੀ ਹੀ ਹੈ। ਪਰ ਉਸ ਵਿਚਾਰੀ ਨੂੰ ਤਕਲੀਫ ਜ਼ਿਆਦਾ ਹੀ ਹੋ ਗਈ ਸੀ। ਉਸ ਨੂੰ ਉਲਟੀਆਂ ਲੱਗ ਜਾਂਦੀਆਂ ਸੀ। ਉਸ ਨੂੰ ਨਾ ਤਾਂ ਕੁਝ ਖਾਣ ਨਾਲ ਤੇ ਨਾ ਹੀ ਕੁਝ ਪੀਣ ਨਾਲ, ਪਰ ਹਰ ਇੱਕ ਚੀਜ਼ ਦੀ ਸਮੈਲ ਉਸ ਦੇ ਨੱਕ ਨੂੰ ਚੜ੍ਹ ਜਾਂਦੀ ਤੇ ਫਿਰ ਉਸ ਨੂੰ ਉਲਟੀਆਂ ਲੱਗ ਜਾਂਦੀਆਂ ਸੀ ਤੇ ਉਹ ਬਹੁਤ ਪਰੇਸ਼ਾਨ ਹੋ ਜਾਂਦੀ ਸੀ, ਜਿਸ ਦੇ ਨਾਲ ਵਿਚਾਰੀ ਦਿਨੋਂ ਦਿਨ ਪਤਲੀ ਹੁੰਦੀ ਜਾ ਰਹੀ ਸੀ। ਦੇਖਣ ਨੂੰ ਤਾਂ ਲੱਗਦਾ ਹੀ ਨਹੀਂ ਸੀ ਕਿ ਸੁਨੀਤਾ ਪ੍ਰੈਗਨੈਂਟ ਹੈ। ਉਸ ਦੇ ਚਿਹਰੇ ਦੀ ਰੌਣਕ ਤਾਂ ਜਿਵੇਂ ਖਤਮ ਹੀ ਹੋ ਗਈ ਹੋਵੇ। ਕਿਸੇ ਵੀ ਚੀਜ਼ ਦੀ ਮਹਿਕ ਉਸ ਦੇ ਸਿਰ ਨੂੰ ਚੜ੍ਹ ਜਾਂਦੀ ਤੇ ਉਹ ਸਾਰਾ ਦਿਨ ਪਰੇਸ਼ਾਨ ਹੋਈ ਰਹਿੰਦੀ। ਸਾਰਾ ਦਿਨ ਠੀਕ ਸਮੇਂ ਤੇ ਨਾ ਖਾਣ ਪੀਣ ਦੀ ਵਜ੍ਹਾ ਨਾਲ ਉਹ ਦਿਨੋਂ ਦਿਨ ਸੁੱਕਦੀ ਜਾ ਰਹੀ ਸੀ। ਪਰ ਉਸ ਦੀ ਪਰੇਸ਼ਾਨੀ ਤੋਂ ਨਾ ਤਾਂ ਸ਼ਰਧਾ ਨੂੰ ਕੋਈ ਫਰਕ ਪੈਂਦਾ ਸੀ ਤੇ ਨਾ ਹੀ ਅੰਜਲੀ ਨੂੰ। ਜਦੋਂ ਕਦੇ ਸੁਨੀਤਾ ਆਪਣੀ ਸੱਸ ਨੂੰ ਦੱਸਦੀ ਤਾਂ ਉਹ ਕਹਿ ਦਿੰਦੀ, ਸੁਨੀਤਾ, ਤੂੰ ਪਹਿਲੀ ਵਾਰ ਮਾਂ ਬਣਨ ਜਾ ਰਹੀ ਏਂ, ਤਾਂ ਕਰਕੇ ਤੈਨੂੰ ਸਮਝ ਨਹੀਂ ਆਉਂਦਾ। ਮੈਂ ਵੀ ਦੋ ਬੱਚਿਆਂ ਨੂੰ ਜਨਮ ਦਿੱਤਾ ਹੈ। ਮੈਨੂੰ ਵੀ ਇਹ ਸਭ ਹੁੰਦਾ ਸੀ। ਛੋਟੀ-ਮੋਟੀ ਤਕਲੀਫ਼ ਆਉਂਦੀ ਹੀ ਰਹਿੰਦੀ ਹੈ। ਇਸ ਦਾ ਮਤਲਬ ਇਹ ਤਾਂ ਨਹੀਂ ਕਿ ਤੂੰ ਸਾਰਾ ਦਿਨ ਪਈ ਰਵੇਂ ਤੇ ਆਰਾਮ ਕਰੇਂ। ਜਿੰਨਾ ਤੂੰ ਆਰਾਮ ਕਰੇਂਗੀ, ਓਨਾ ਹੀ ਤੇਰਾ ਨੁਕਸਾਨ ਹੋਵੇਗਾ। ਬਸ ਕੰਮ ਕਰਦੀ ਰਹਿ, ਮੈਂ ਵੀ ਕਰਦੀ ਰਹੀ ਹਾਂ। ਸ਼ਰਧਾ ਨੂੰ ਤਾਂ ਸਿਰਫ਼ ਕੰਮ ਨਾਲ ਹੀ ਮਤਲਬ ਸੀ। ਸੁਨੀਤਾ ਦੇ ਖਾਣ-ਪੀਣ ਦਾ ਤਾਂ ਬਿਲਕੁਲ ਵੀ ਧਿਆਨ ਨਹੀਂ ਸੀ। ਸਾਰਾ ਦਿਨ ਖਾਣਾ ਸਹੀ ਤੇ ਠੀਕ-ਠਾਕ ਨਾ ਖਾਣ ਦੀ ਵਜ੍ਹਾ ਨਾਲ ਸੁਨੀਤਾ ਦੀ ਸਿਹਤ ਦਿਨੋਂ-ਦਿਨ ਖਰਾਬ ਹੁੰਦੀ ਜਾ ਰਹੀ ਸੀ। ਦਿਨ ਲੰਘਦੇ ਗਏ ਤੇ ਸੁਨੀਤਾ ਨੂੰ ਸੱਤਵਾਂ ਮਹੀਨਾ ਲੱਗ ਗਿਆ। ਤੇ ਇੱਕ ਦਿਨ ਉਸ ਨੂੰ ਅਚਾਨਕ ਹੀ ਤੇਜ਼ ਬੁਖਾਰ ਹੋ ਗਿਆ। ਸੁਨੀਤਾ ਦਵਾਈ ਲੈ ਕੇ ਪੈ ਗਈ ਤੇ ਕਦੋਂ ਦੁਪਹਿਰ ਹੋ ਗਈ ਉਸ ਨੂੰ ਪਤਾ ਹੀ ਨਾ ਲੱਗਿਆ ਤੇ ਉਸ ਦੀ ਸੱਸ ਕਹਿਣ ਲੱਗੀ, ਇੰਨਾ ਟਾਈਮ ਹੋ ਗਿਆ ਦੁਪਹਿਰ ਦੀ ਰੋਟੀ ਦਾ, ਕੋਈ ਅਤਾ ਪਤਾ ਹੀ ਨਹੀਂ। ਸ਼ਰਧਾ ਗੁੱਸੇ ਵਿੱਚ ਬੁੜਬੁੜ ਕਰਦੀ ਸੁਨੀਤਾ ਦੇ ਕਮਰੇ ਵਿੱਚ ਚਲੀ ਗਈ। ਸੁਨੀਤਾ ਨੂੰ ਪਏ ਦੇਖ ਉੱਚੀ-ਉੱਚੀ ਬੋਲਣ ਲੱਗੀ, ਤੈਨੂੰ ਕੋਈ ਹੋਸ਼ ਹੈ ਜਾਂ ਨਹੀਂ? ਤੈਨੂੰ ਪਤਾ ਨਹੀਂ ਲੱਗਦਾ ਕਿੰਨਾ ਟਾਈਮ ਹੋ ਗਿਆ ਦੁਪਹਿਰ ਦੀ ਰੋਟੀ ਦਾ ਤੇ ਤੂੰ ਮੌਜ ਨਾਲ ਪਈ ਏਂ। ਮੰਮੀ ਜੀ, ਮੈਨੂੰ ਬਹੁਤ ਤੇਜ਼ ਬੁਖਾਰ ਹੋ ਗਿਆ, ਇਸ ਲਈ ਮੈਥੋਂ ਉੱਠਿਆ ਨਹੀਂ ਜਾਂਦਾ। ਮੈਥੋਂ ਤਾਂ ਖੜ੍ਹਾ ਵੀ ਨਹੀਂ ਹੋਇਆ ਜਾਂਦਾ। ਮੈਂ ਰੋਟੀ ਕਿਵੇਂ ਬਣਾਵਾਂਗੀ? ਬੁਖਾਰ ਹੋ ਗਿਆ ਸੀ ਤਾਂ ਦਵਾਈ ਲੈ ਲੈਣੀ ਸੀ। ਹੁਣ ਤੱਕ ਤਾਂ ਬੁਖਾਰ ਠੀਕ ਵੀ ਹੋ ਜਾਣਾ ਸੀ। ਇਹਨਾਂ ਦਿਨਾਂ ਵਿੱਚ ਛੋਟੀ-ਮੋਟੀ ਤਕਲੀਫ਼ ਤਾਂ ਹੋ ਹੀ ਜਾਂਦੀ ਹੈ। ਹੁਣ ਇਸ ਦਾ ਮਤਲਬ ਇਹ ਤਾਂ ਨਹੀਂ ਕਿ ਤੂੰ ਸਾਰਾ ਦਿਨ ਪਈ ਰਹੇਂਗੀ, ਫਿਰ ਤਾਂ ਹੋ ਗਏ ਕੰਮ। ਮੈਂ ਸਭ ਕੁਝ ਸਮਝ ਗਈ ਹਾਂ, ਤੂੰ ਨਖਰੇ ਕਰ ਰਹੀ ਏਂ। ਜਦੋਂ ਦਾ ਤੂੰ ਮੇਰੀ ਧੀ ਨੂੰ ਦੇਖਿਆ, ਉਦੋਂ ਤੋਂ ਤੈਨੂੰ ਤਕਲੀਫ਼ ਜ਼ਰੂਰ ਹੋਣ ਲੱਗ ਪਈ ਹੈ। ਅੱਜ ਤਾਂ ਤੇਰੀ ਤਕਲੀਫ਼ ਇੰਨੀ ਜ਼ਿਆਦਾ ਵੱਧ ਗਈ ਕਿ ਤੂੰ ਦੁਪਹਿਰ ਦਾ ਖਾਣਾ ਵੀ ਨਹੀਂ ਬਣਾਇਆ। ਇੱਕ ਤਾਂ ਸੁਨੀਤਾ ਦਾ ਬੁਖਾਰ ਨਾਲ ਪੂਰਾ ਸਰੀਰ ਤਪ ਰਿਹਾ ਸੀ ਤੇ ਦੂਜਾ ਆਪਣੀ ਸੱਸ ਤੋਂ ਏਦਾਂ ਦੀਆਂ ਗੱਲਾਂ ਸੁਣ ਕੇ ਉਹ ਰੋਣ ਲੱਗ ਪਈ। ਸੁਨੀਤਾ ਨੂੰ ਰੋਂਦੀ ਦੇਖ ਕੇ ਸ਼ਰਧਾ ਹੋਰ ਜ਼ਿਆਦਾ ਗੁੱਸੇ ਹੋ ਗਈ ਤੇ ਕਹਿਣ ਲੱਗੀ, ਨਾਟਕ ਨਾ ਕਰ ਮੇਰੇ ਸਾਹਮਣੇ। ਨੌ ਮਹੀਨਿਆਂ ਤੋਂ ਤੇਰਾ ਇਹੀ ਡਰਾਮਾ ਮੈਂ ਦੇਖ ਰਹੀ ਹਾਂ। ਕੋਈ ਸਪੈਸ਼ਲ ਬੱਚਾ ਨਹੀਂ ਜੰਮਣ ਲੱਗੀ ਤੂੰ। ਬੁੜਬੁੜ ਕਰਦੀ ਸ਼ਰਧਾ ਰਸੋਈ ਵਿੱਚ ਚਲੀ ਗਈ ਤੇ ਆਪਣਾ ਤੇ ਆਪਣੀ ਧੀ ਦਾ ਖਾਣਾ ਬਣਾ ਕੇ।
ਦੋਨਾਂ ਨੇ ਹੀ ਖਾ ਲਿਆ ਤੇ ਜਾ ਕੇ ਆਪਣੇ ਕਮਰੇ ਵਿੱਚ ਪੈ ਗਈਆਂ। ਕਿਸੇ ਨੇ ਵੀ ਇੱਕ ਵਾਰ ਸੁਨੀਤਾ ਨੂੰ ਖਾਣ ਦਾ ਨਹੀਂ ਪੁੱਛਿਆ ਤੇ ਜਾਂਦੇ ਜਾਂਦੇ ਆਪਣੀ ਨੂੰਹ ਨੂੰ ਇਹ ਵੀ ਕਹਿ ਦਿੱਤਾ ਕਿ ਜਦੋਂ ਤੇਰਾ ਰੋਣਾ ਧੋਣਾ ਖਤਮ ਹੋ ਜਾਵੇ, ਆਪਦਾ ਚੱਕ ਕੇ ਖਾਣਾ ਖਾ ਲਵੀਂ। ਇੰਨਾ ਕਹਿ ਦੇਣਾ ਹੀ ਉਸ ਦੇ ਲਈ ਬਹੁਤ ਵੱਡੀ ਗੱਲ ਸੀ। ਹੁਣ ਚਾਹੇ ਸੁਨੀਤਾ ਖਾਣਾ ਖਾਵੇ, ਚਾਹੇ ਨਾ ਖਾਵੇ, ਇਸ ਗੱਲ ਨਾਲ ਉਹਨਾਂ ਨੂੰ ਕੋਈ ਫਰਕ ਨਹੀਂ ਪੈਣ ਲੱਗਿਆ ਸੀ। ਇੱਧਰ ਦੋਵੇਂ ਮਾਵਾਂ ਧੀਆਂ ਖਾਣਾ ਖਾ ਕੇ ਮੌਜ ਨਾਲ ਸੌਂ ਗਈਆਂ। ਇੱਧਰ ਵਿਚਾਰੀ ਸੁਨੀਤਾ ਬਹੁਤ ਪਰੇਸ਼ਾਨ ਸੀ। ਜੇ ਉਸਨੇ ਪਾਣੀ ਵੀ ਪੀਣਾ ਹੁੰਦਾ ਤਾਂ ਆਪ ਖੁਦ ਉੱਠ ਕੇ ਪੀਤਾ। ਅੱਜ ਤੱਕ ਅੰਜਲੀ ਨੂੰ ਲੈ ਕੇ ਉਸਨੇ ਕੁਝ ਵੀ ਨਹੀਂ ਸੋਚਿਆ ਸੀ। ਅੱਜ ਜਦੋਂ ਉਸਨੂੰ ਸੱਚਮੁੱਚ ਤਕਲੀਫ ਸੀ ਤਾਂ ਅੰਜਲੀ ਨੇ ਉਸ ਦਾ ਬਿਲਕੁਲ ਵੀ ਧਿਆਨ ਨਹੀਂ ਰੱਖਿਆ ਤੇ ਨਾ ਹੀ ਸ਼ਰਧਾ ਜੀ ਨੇ। ਇਸ ਗੱਲ ਨੂੰ ਲੈ ਕੇ ਸੁਨੀਤਾ ਨੂੰ ਉਹਨਾਂ ਮਾਵਾਂ ਧੀਆਂ ਤੇ ਬਹੁਤ ਗੁੱਸਾ ਆਇਆ। ਉਹ ਆਪਣੇ ਬੈੱਡ ਉੱਪਰ ਪਈ ਇਹੀ ਸੋਚ ਰਹੀ ਸੀ ਕਿ ਮੈਨੂੰ ਸੰਭਾਲਣ ਦਾ ਝੂਠ ਬੋਲ ਕੇ ਤਾਂ ਇਹ ਇੱਥੇ ਆਈ ਹੈ। ਉਸਦੇ ਸਹੁਰਿਆਂ ਨੂੰ, ਸਾਰੇ ਆਂਢ ਗੁਆਂਢ ਨੂੰ ਤੇ ਸਾਰੇ ਹੀ ਰਿਸ਼ਤੇਦਾਰਾਂ ਨੂੰ ਪਤਾ ਹੈ ਕਿ ਅੰਜਲੀ ਸੁਨੀਤਾ ਨੂੰ ਸੰਭਾਲਣ ਦੇ ਲਈ ਆਈ ਹੈ, ਪਰ ਅੰਜਲੀ ਨੇ ਤਾਂ ਇੱਕ ਵਾਰ ਵੀ ਸੁਨੀਤਾ ਨੂੰ ਬੁਖਾਰ ਦੇ ਵਿੱਚ ਨਹੀਂ ਪੁੱਛਿਆ। ਜਦੋਂ ਸ਼ਾਮ ਨੂੰ ਦੋਵੇਂ ਮਾਵਾਂ ਧੀਆਂ ਸੌਂ ਕੇ ਉੱਠੀਆਂ ਤਾਂ ਸੁਨੀਤਾ ਨੂੰ ਪਈ ਦੇਖ ਕੇ ਫਿਰ ਸ਼ਰਧਾ ਕਹਿਣ ਲੱਗੀ, "ਨੀ ਸੁਨੀਤਾ, ਹਜੇ ਤੱਕ ਤੇਰਾ ਬੁਖਾਰ ਉਤਰਿਆ ਨਹੀਂ ਜੋ ਹਜੇ ਤੱਕ ਪਈ ਏਂ? ਸ਼ਾਮ ਹੋਣ ਨੂੰ ਆ ਗਈ। ਸ਼ਾਮ ਦੇ ਰੋਟੀ ਪਾਣੀ ਦਾ ਟਾਈਮ ਹੋ ਗਿਆ ਤੇ ਤੂੰ ਹਜੇ ਤੱਕ ਪਈ ਏਂ।" ਇਹ ਸੁਣ ਕੇ ਸੁਨੀਤਾ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ, ਪਰ ਉਹ ਫਿਰ ਵੀ ਕੁਝ ਨਾ ਬੋਲੀ। ਸ਼ਰਧਾ ਫਿਰ ਬੁੜਬੁੜ ਕਰਦੀ ਰਸੋਈ ਵਿੱਚ ਚਲੀ ਗਈ ਤੇ ਆਪਣੇ ਤੇ ਅੰਜਲੀ ਲਈ ਚਾਹ ਬਣਾ ਕੇ ਆਪਣੇ ਕਮਰੇ ਵਿੱਚ ਲੈ ਗਈ ਤੇ ਅੰਜਲੀ ਨੂੰ ਉੱਚੀ ਆਵਾਜ਼ ਵਿੱਚ ਕਹਿਣ ਲੱਗੀ, "ਲੈ ਪੁੱਤ, ਚਾਹ ਪੀ ਲਾ, ਜੇ ਨਹੀਂ ਉੱਠਿਆ ਜਾਂਦਾ ਤਾਂ ਰਹਿਣ ਦੇ। ਬਿਮਾਰ ਬੰਦੇ ਨੂੰ ਕਿਹੜਾ ਭੁੱਖ ਲੱਗਦੀ ਹੈ।" ਉਹ ਜਾਣ ਬੁੱਝ ਕੇ ਉੱਚੀ ਬੋਲਣ ਲੱਗੀ ਤਾਂ ਜੋ ਸੁਨੀਤਾ ਇਹ ਸਾਰੀਆਂ ਗੱਲਾਂ ਸੁਣ ਲਵੇ ਤੇ ਉਧਰ ਅੰਜਲੀ ਚਾਹ ਦਾ ਕੱਪ ਲੈ ਕੇ ਸੁਨੀਤਾ ਕੋਲ ਚਲੀ ਗਈ ਤੇ ਕਹਿਣ ਲੱਗੀ, "ਲੈ ਭਾਬੀ, ਚਾਹ ਤਾਂ ਪੀ ਲੈ। ਚਾਹ ਪੀਣ ਦੀ ਹਿੰਮਤ ਤਾਂ ਹੋਵੇਗੀ ਤੁਹਾਡੇ ਵਿੱਚ।" ਇੱਕ ਤਾਂ ਸੱਸ ਦੀਆਂ ਇਹ ਗੱਲਾਂ ਤੇ ਉੱਤੋਂ ਅੰਜਲੀ ਦੇ ਤਾਅਨੇ ਸੁਣ ਕੇ ਸੁਨੀਤਾ ਸੋਚਣ ਲੱਗੀ ਕਿ ਅੱਜ ਤੋਂ ਬਾਅਦ ਮੈਂ ਆਪਣਾ ਕੋਈ ਵੀ ਕੰਮ ਇਹਨਾਂ ਮਾਵਾਂ ਧੀਆਂ ਤੋਂ ਨਹੀਂ ਕਰਵਾਵਾਂਗੀ। ਉਹ ਔਖੀ ਕਰੇ ਚਾਹੇ ਸੌਖੀ ਕਰੇ, ਉਹ ਆਪਣਾ ਕੰਮ ਆਪ ਕਰੇਗੀ। ਜ਼ਿੰਦਗੀ ਵਿੱਚ ਉਹ ਇਹਨਾਂ ਨੂੰ ਤਾਅਨੇ ਮਿਹਣੇ ਮਾਰਨ ਦਾ ਮੌਕਾ ਨਹੀਂ ਦੇਵੇਗੀ। ਇਹੀ ਸੋਚ ਕੇ ਸੁਨੀਤਾ ਨੇ ਅਗਲੇ ਦਿਨ ਦਵਾਈ ਲੈ ਕੇ ਆਪਣਾ ਸਾਰਾ ਕੰਮ ਆਪ ਕੀਤਾ। ਜਿਵੇਂ ਕਿਵੇਂ ਕਰਕੇ ਨੌ ਮਹੀਨੇ ਦਾ ਟਾਈਮ ਪੂਰਾ ਹੋ ਗਿਆ ਤੇ ਸੁਨੀਤਾ ਨੇ ਪਿਆਰੇ ਜਿਹੇ ਇੱਕ ਪੁੱਤਰ ਨੂੰ ਜਨਮ ਦਿੱਤਾ। ਪੋਤਾ ਹੋਣ ਦੀ ਖੁਸ਼ੀ ਵਿੱਚ ਸ਼ਰਦਾ ਨੇ ਮਠਿਆਈਆਂ ਵੰਡੀਆਂ ਸਾਰੇ ਆਂਢ ਗੁਆਂਢ ਨੂੰ, ਰਿਸ਼ਤੇਦਾਰਾਂ ਨੂੰ। ਬਹੁਤ ਖੁਸ਼ੀ ਮਨਾਈ ਗਈ ਤੇ ਜਦੋਂ ਦਸ ਦਿਨਾਂ ਬਾਅਦ ਅੰਜਲੀ ਆਪਣੇ ਸਹੁਰੇ ਘਰ ਜਾਣ ਲੱਗੀ ਤਾਂ ਸੱਸ ਆਪਣੀ ਨੂੰਹ ਨੂੰ ਆ ਕੇ ਕਹਿੰਦੀ ਹੈ ਕਿ ਸੁਨੀਤਾ, ਤੇਰੀ ਨਣਦ ਹੁਣ ਸਹੁਰੇ ਘਰ ਜਾ ਰਹੀ ਆ, ਉਸਨੂੰ ਵਧਾਈ ਦੇ ਦੇ, ਕੁਝ ਵਧੀਆ ਹੀ ਦੇਵੀਂ, ਚਾਰ ਲੋਕਾਂ ਦੇ ਵਿੱਚ ਦਿਖਾਉਣਾ ਵੀ ਹੈ ਉਸਨੇ। ਮੁੰਡਾ ਹੋਇਆ, ਕੋਈ ਮਜ਼ਾਕ ਥੋੜ੍ਹੀ ਹੈ, ਪੂਰੇ ਅੱਠ ਮਹੀਨੇ ਤੈਨੂੰ ਸੰਭਾਲ ਕੇ ਗਈ ਹੈ, ਇਸ ਲਈ ਉਸ ਦਾ ਜ਼ਿਆਦਾ ਨੇਗ ਲੈਣ ਦਾ ਹੱਕ ਬਣਦਾ ਹੈ। ਇਹ ਕਹਿ ਕੇ ਸ਼ਰਦਾ ਜੀ ਚਲੀ ਗਈ। ਇਹ ਸੁਣ ਕੇ ਸੁਨੀਤਾ ਨੇ ਆਪਣੀ ਅਲਮਾਰੀ ਵਿੱਚੋਂ ਦੋ ਵਧੀਆ ਸੂਟ ਕੱਢ ਕੇ ਅੰਜਲੀ ਨੂੰ ਦੇ ਦਿੱਤੇ। ਸੂਟ ਦੇਣ ਤੋਂ ਬਾਅਦ ਅੰਜਲੀ ਤੇ ਉਸਦੀ ਮਾਂ ਦੋਵੇਂ ਗੁੱਸੇ ਵਿੱਚ ਬੋਲਣ ਲੱਗੀਆਂ, ਸੁਨੀਤਾ, ਇਹ ਕੀ ਹੈ? ਤੈਨੂੰ ਸ਼ਰਮ ਨਹੀਂ ਆਉਂਦੀ? ਇੰਨਾ ਸੋਨਾ ਚਾਂਦੀ ਹੈ ਤੇਰੇ ਕੋਲ, ਇੰਨੇ ਸੋਹਣੇ ਸੋਹਣੇ ਕੱਪੜੇ ਨੇ ਤੇਰੇ ਕੋਲ ਤੇ ਫਿਰ ਤੂੰ ਇਹ ਦੋ ਸੂਟ, ਉਹ ਵੀ ਸੜੇ ਜਿਹੇ ਫੜਾ ਦਿੱਤੇ। ਤੈਨੂੰ ਸ਼ਰਮ ਨਹੀਂ ਆਈ? ਉਸਦਾ ਸਹੁਰਾ ਪਰਿਵਾਰ ਕੀ ਕਹੂਗਾ? ਸੱਤ ਮਹੀਨੇ ਭਾਬੀ ਨੂੰ ਸੰਭਾਲ ਕੇ ਆਈ ਤੇ ਭਾਬੀ ਨੇ ਇਹ ਦਿੱਤਾ ਹੈ। ਕਿਸ ਮੂੰਹ ਨਾਲ ਇਹ ਕੱਪੜੇ ਦਿਖਾਊਗੀ? ਕਿਹੜੀ ਮੇਰੀ ਦੇਖਭਾਲ ਮੰਮੀ ਜੀ, ਕਿਹੜੀ ਮੇਰੀ ਸੇਵਾ? ਜੇ ਅੰਜਲੀ ਨੇ ਇੱਕ ਵਾਰ ਵੀ ਮੈਨੂੰ ਪਾਣੀ ਦਾ ਗਿਲਾਸ ਫੜਾਇਆ ਹੈ ਤਾਂ ਦੱਸੋ ਮੰਮੀ ਜੀ। ਜੇ ਦੇਖਭਾਲ ਤੇ ਸੇਵਾ ਦਾ ਕੋਈ ਨੇਗ ਬਣਦਾ ਹੈ ਤਾਂ ਮੈਂ ਫੁੱਟੀ ਕੌਡੀ ਵੀ ਨਾ ਦੇਵਾਂ ਅੰਜਲੀ ਨੂੰ। ਇਹ ਤਾਂ ਮੰਮੀ ਜੀ ਇੱਕ ਰਸਮ ਹੈ। ਜੇ ਇਹ ਰਸਮ ਨਾ ਹੁੰਦੀ ਤਾਂ ਮੈਂ ਇਹਨੂੰ ਇਹ ਵੀ ਨਹੀਂ ਦੇਣਾ ਸੀ। ਜੇ ਮੈਂ ਕੁਝ ਬੋਲਦੀ ਨਹੀਂ, ਕੁਝ ਕਹਿੰਦੀ ਨਹੀਂ, ਤੇ ਇਸ ਦਾ ਮਤਲਬ ਇਹ ਤਾਂ ਨਹੀਂ ਹੈ ਕਿ ਮੇਰੀ ਜ਼ੁਬਾਨ ਨਹੀਂ ਚੱਲਦੀ। ਜਿੰਨੀ ਤਕਲੀਫ ਮੈਨੂੰ ਇਹਨਾਂ ਨੌ ਮਹੀਨਿਆਂ ਵਿੱਚ ਹੋਈ ਹੈ, ਇਸ ਤੋਂ ਪਹਿਲਾਂ ਕਦੇ ਵੀ ਨਹੀਂ ਹੋਈ ਸੀ। ਤੇ ਇਹ ਮੈਂ ਜ਼ਿੰਦਗੀ ਭਰ ਨਹੀਂ ਭੁੱਲਦੀ। ਤੁਹਾਡੀ ਬੇਟੀ ਹੈ, ਸੱਤ ਮਹੀਨੇ ਤੁਸੀਂ ਉਸਦੀ ਸੇਵਾ ਕੀਤੀ ਹੈ ਤੇ ਉਸਨੇ ਤੁਹਾਡੀ। ਜੋ ਤੁਹਾਡੇ ਕੋਲ ਹੈ ਤੁਸੀਂ ਦੇ ਦਿਓ, ਮੇਰੇ ਤੋਂ ਉਮੀਦ ਰੱਖਣ ਦੀ ਤੁਹਾਨੂੰ ਕੋਈ ਜ਼ਰੂਰਤ ਨਹੀਂ। ਚੰਗਾ ਨੇਗ ਲੈਣ ਦੇ ਲਈ ਚੰਗਾ ਕੰਮ ਵੀ ਕਰਨਾ ਜ਼ਰੂਰੀ ਹੈ। ਇੰਨਾ ਕਹਿ ਕੇ ਸੁਨੀਤਾ ਆਪਣੇ ਕਮਰੇ ਵਿੱਚ ਚਲੀ ਗਈ। ਵਿਆਹ ਤੋਂ ਬਾਅਦ ਅੱਜ ਪਹਿਲੀ ਵਾਰ ਸੁਨੀਤਾ ਆਪਣੀ ਸੱਸ ਤੇ ਨਨਾਣ ਦੇ ਅੱਗੇ ਬੋਲੀ ਸੀ। ਸੁਨੀਤਾ ਨੂੰ ਇਸ ਤਰ੍ਹਾਂ ਬੋਲਦੇ ਦੇਖ ਦੋਵੇਂ ਮਾਵਾਂ ਧੀਆਂ ਹੈਰਾਨ ਰਹਿ ਗਈਆਂ। ਸੂਟ ਦੇਖ ਕੇ ਅੰਜਲੀ ਰੋਣ ਲੱਗ ਪਈ, ਹੁਣ ਮਾਂ ਮੈਂ ਕੀ ਕਰਾਂ? ਕਿਹੜਾ ਮੂੰਹ ਲੈ ਕੇ ਜਾਵਾਂ ਆਪਣੇ ਸਹੁਰੇ ਘਰ? ਮੈਨੂੰ ਕੀ ਕਹਿਣਗੇ ਮੇਰੇ ਸਹੁਰੇ ਪਰਿਵਾਰ ਵਾਲੇ, ਮੇਰੀ ਸੱਸ, ਨਨਾਣ ਤੇ ਜਠਾਣੀ?
ਮਾਂ, ਕੁਝ ਕਰੋ ਤੁਸੀਂ, ਨਹੀਂ ਤਾਂ ਮੈਂ ਕਿਸੇ ਨੂੰ ਮੂੰਹ ਦਿਖਾਉਣ ਦੇ ਲਾਇਕ ਨਹੀਂ ਰਹੂੰਗੀ। ਧੀ ਨੂੰ ਰੋਂਦੇ ਦੇਖ ਸ਼ਰਧਾ ਜੀ ਨੇ ਆਪਣੇ ਕੰਨਾਂ ਦੀਆਂ ਵਾਲੀਆਂ ਲਾਹ ਕੇ ਹੌਲੀ ਕੁ ਦੇਣੇ ਅੰਜਲੀ ਨੂੰ ਦੇ ਦਿੱਤੀਆਂ। ਲੈ ਧੀਏ, ਇਹੀ ਦਿਖਾ ਦੇਈਂ ਸਹੁਰਿਆਂ ਨੂੰ। ਮੈਨੂੰ ਨਹੀਂ ਪਤਾ ਸੀ ਕਿ ਸੁਨੀਤਾ ਮੌਕੇ ਤੇ ਆ ਕੇ ਏਦਾਂ ਕਰੂਗੀ। ਮੈਂ ਤਾਂ ਸੋਚਿਆ ਸੀ ਵੀ ਤੈਨੂੰ ਵਧੀਆ ਸੋਨੇ ਦਾ ਸੈੱਟ ਤੇ ਕੱਪੜੇ ਦੇ ਕੇ ਭੇਜਾਂਗੀ। ਆਪਣੀ ਭਾਬੀ ਦਾ ਗੁੱਸਾ ਦੇਖ ਕੇ ਅੰਜਲੀ ਵੀ ਹੈਰਾਨ ਸੀ। ਉਸ ਦੇ ਮੂੰਹ ਵਿੱਚੋਂ ਵੀ ਬੋਲ ਨਹੀਂ ਨਿਕਲ ਰਿਹਾ ਸੀ। ਆਪਣੀ ਮਾਂ ਦੀਆਂ ਵਾਲੀਆਂ ਲੈ ਕੇ ਚੁੱਪਚਾਪ ਆਪਣੇ ਸਹੁਰੇ ਘਰ ਚਲੀ ਗਈ। ਹਾਂਜੀ ਦੋਸਤੋ, ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।